ਹਾਂਜੀ ਵੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਮਹਿੰਦਰਾ ਟਰੈਕਟਰ ਦੇ ਵੇਟ ਲੈ ਕੇ ਆਏ ਹਾਂ 70 ਕਿਲੋ ਦੇ। ਕੀ ਰੇਟ ਹੈ ਇਹਨਾਂ ਦਾ, ਕਿੱਥੇ ਹੈਗੇ ਨੇ, ਫੋਨ ਨੰਬਰ ਵਗੈਰਾ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਇਸ ਦਾ ਜੀ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ 40 ਕਿਲੋਮੀਟਰ ਦੇ ਅੰਦਰ ਅੰਦਰ ਵੀਰ ਮੁਫਤ ਦੇ ਵਿੱਚ ਪਹੁੰਚ ਕਰਨਗੇ, ਇਹ ਵੀ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਤਾਂ ਤੁਸੀਂ ਆਹ ਦੇਖ ਸਕਦੇ ਹੋ ਜੀ, ਮਹਿੰਦਰਾ ਟਰੈਕਟਰ ਦੇ ਵੇਟ ਹੈਗੇ ਇਹ। ਇਹ ਜੋ ਅਗਲੇ ਬੰਪਰ ਤੇ ਫਿੱਟ ਹੁੰਦੇ ਨੇ ਉਹ ਵੇਟ ਨੇ। 70 ਕਿਲੋ ਵੇਟ ਹੈਗਾ, ਇਹ ਵੇਟ ਵਿਕਾਊ ਨੇ। ਜੇ ਕਿਸੇ ਵੀਰ ਨੇ ਇਹ ਟਰੈਕਟਰ ਦੇ ਬੰਪਰ ਤੇ ਫਿੱਟ ਕੀਤੇ ਜਾ ਸਕਦੇ ਨੇਗੇ ਜੀ, ਕਰਵਾਉਣੇ ਹੋਣ ਆਪਣੇ ਟਰੈਕਟਰ ਤੇ। ਟਰੈਕਟਰ ਸੁਪਰ ਸੀਡਰ ਤੇ ਅੱਗੇ ਤੋਂ ਉੱਠਦਾ ਨਹੀਂ। ਪਹੁੰਚ 40 ਕਿਲੋਮੀਟਰ ਤੱਕ ਵੀਰ ਫ੍ਰੀ ਕਰ ਦੇਣਗੇ ਜੀ ਤੇ 82 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਦੇਣਗੇ ਵੀਰ। ਏਰੀਆ ਵੀਰਾਂ ਦਾ ਹੈਗਾ ਜੀ ਨੇੜੇ ਬਾਜਾਖਾਨਾ, ਭਗਤਾ ਭਾਈ ਕਾ। ਫੋਨ ਨੰਬਰ ਹੈਗਾ ਜੀ 9878835462। ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਇਹ ਟਰੈਕਟਰਾਂ ਦੇ ਜਿਹੜੇ ਟਰੈਕਟਰ ਦੇ ਵੇਟ ਨੇਗੇ, ਇਹਨਾਂ ਨੂੰ ਤੁਸੀਂ ਖਰੀਦ ਸਕਦੇ ਹੋ। ਦੇਖ ਸਕਦੇ ਹੋ ਜੀ ਬਾਕੀ ਫੋਟੋਆਂ ਦੇ ਵਿੱਚ। ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਫੋਨ ਨੰਬਰ ਵੀਰ ਦਾ ਤੁਹਾਨੂੰ ਫਿਰ ਦੱਸ ਦਿੰਦੇ ਹਾਂ, 9878835462। ਇਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।